ਓ ਹੋ ਹੋ ਬਾਈ, ਪਹਿਲਾਂ ਕਿਤੋਂ ਪੱਖਾ ਠੀਕ ਕਰਵਾਇਆ ਸੀ ਯਾਰ? ਇਹ ਤਾਂ ਜ਼ਮੀਨ ਰਾਂਦ ਵੱਢੀ ਪਈ ਆ। ਮੈਂ ਤਾਂ ਕਹਿੰਦਾ ਬਾਈ ਉਹਦੇ ਕੋਲ ਜਾ, ਪੈਸੇ ਵਾਪਸ ਲਿਆ ਆਪਣੇ ਸਾਰੇ, ਨਾਲੇ ਚਾਰ ਗਾਲਾਂ ਕੱਢੀ ਉਹ ਲੱਗ।
ਸਾਲਿਆ, ਪਹਿਲਾਂ ਵੀ ਤੇਰੇ ਤੋਂ ਹੀ ਕਰਵਾਇਆ ਸੀ, ਤੂੰ ਹੀ ਕੱਟ ਕੇ ਗਿਆ ਰਾਂਦ।
ਬਾਈ ਯਾਰ, ਦੇਖੀ ਫੋਨ।
ਇਹਦਾ ਤਾਂ ਬਾਈ ਤੈਨੂੰ ਮੁਸ਼ਕਲ ਨਾਲ ਢਾਈ ਸੌ ਰੁਪਏ ਮਿਲ ਜੂਗਾ।
ਰੁਕੋ ਜਰਾ।
ਮੈਂ ਤਾਂ ਯਾਰ ਇਹਦਾ ਚਾਰਜਰ ਲੈਣਾ ਆਇਆ ਯਾਰ।
ਦੇ ਕੇ ਤੁਰਲਾ।
ਬੋਲ ਕੀ ਮੇਰਾ ਤੂੰ?
ਲੜਨਾ ਤਾਂ ਹੈ, ਲੜਨਾ ਟਾਈਮ ਪਾ ਲਾ।
ਆ ਜਾ ਹੁਣੀ, ਆ ਜਾ ਹੁਣੀ, ਲੜ ਲੈਂਦੇ ਆ।
ਹੁਣ ਨਹੀਂ ਯਾਰ, ਹੁਣ ਤਾਂ ਮੈਂ ਕੰਮ ਤੇ ਜਾਣਾ।
ਦੁਪਹਿਰ ਦਾ ਰੱਖ ਲੈ ਫਿਰ, ਦੁਪਹਿਰ ਨੂੰ ਦੇਖ ਲੈਂਦੇ ਆ।
ਤੇ ਦੁਪਹਿਰ ਨੂੰ ਧੁੱਪ ਬਹੁਤ ਹੁੰਦੀ ਆ।
ਯਾਰ, ਫਿਰ ਸ਼ਾਮ ਦਾ ਰੱਖ ਲੈ ਯਾਰ ਤੂੰ ਯਾਰ।
ਉਹ ਸ਼ਾਮ ਨੂੰ ਤਾਂ ਵੋਟਾਂ ਵਾਲਿਆਂ ਦੀ ਪਾਰਟੀ ਜਾਣਾ।
ਕਿਆ ਹੋਈ ਯਾਰ, ਐਂ ਕਰ ਤੂੰ ਯਾਰ, ਸੰਡੇ ਦਾ ਰੱਖ ਲੈ ਯਾਰ।
ਉਹ ਸੰਡੇ ਨੂੰ ਤਾਂ ਮੈਂ ਭੂਆ ਕੋਲ ਜਾਣਾ।
ਓ ਜਾ ਯਾਰ, ਤੂੰ ਹੀ ਲੜ ਸਕਦਾ ਯਾਰ।
ਉਹ ਪਾਲਾ ਟਾਈਮ, ਹੁਣ ਕਿੱਥੇ ਜਾਈ ਜਾਣਾ?
ਉਹ ਜਾ ਜਾ ਯਾਰ, ਮੈਂ ਲੜਨਾ ਤੇਰੇ।
ਵੀਰੇ, ਕੁਰਕੁਰਿਆਂ ਦਾ ਪੈਕਟ ਦਿਓ।
ਲੈ ਵੀਰੇ।
ਕਿੰਨੇ ਦਾ ਵੀਰੇ?
ਪੰਜ ਰੁਪਏ ਬਾਈ।
ਠੀਕ ਹੈ।
ਇੱਕ ਹੋਰ ਦੇ ਦਿਓ।
ਅੱਛਾ।
ਲਿਓ ਬਾਈ।
ਹੁਣ ਕਿੰਨੇ ਪੈਸੇ ਹੋ ਗਏ ਵੀਰੇ?
ਦੋ ਮਿੰਟ ਬਾਈ। ਪੰਜ ਪਲੱਸ ਪੰਜ ਪਚਵੰਜਾ, ਆਪਣੇ ਪਚਵੰਜਾ ਰੁਪਏ ਹੋ ਗਏ ਜੀ।
ਹੈ, ਐਨੇ ਪੈਸੇ ਤਾਂ ਨਹੀਂ ਹੈਗੇ ਵੀਰੇ। ਐ ਕਰ, ਇੱਕ ਵਾਪਸ ਰੱਖ ਲਾ।
ਠੀਕ ਹੈ।
ਹੁਣ ਦੱਸੋ ਕਿੰਨੇ ਪੈਸੇ ਹੋ ਗਏ?
ਦੋ ਮਿੰਟ ਬਾਈ। ਪਚਵੰਜਾ ਚੋਂ ਪੰਜ ਕੱਢੇ ਪੰਜਾਹ, ਆਪਣੇ ਪੰਜਾਹ ਰੁਪਏ ਰਹਿ ਗਏ ਜੀ।
ਪੰਜਾਹ? ਵੀਰੇ, ਤੁਸੀਂ ਐ ਕਰੋ, ਆ ਵੀ ਵਾਪਸ ਹੀ ਰੱਖ ਲਓ ਫਿਰ।
ਰੁਕੋ ਜਰਾ।
ਪੰਜਾਹ ਚੋਂ ਪੰਜ ਘਟਾਏ ਪੰਤਾਲੀ, ਆਪਣੇ ਪੰਤਾਲੀ ਰੁਪਏ ਬਾਕੀ ਨੇ ਜੀ।
ਵੀਰੇ, ਮੈਂ ਤਾਂ ਕੁਝ ਲਿਆ ਹੀ ਨਹੀਂ, ਪੈਸੇ ਕਾਹਦੇ ਹੋ ਗਏ?
ਇਹ ਮੈਨੂੰ ਨਹੀਂ ਪਤਾ, ਪੈਸੇ ਦੇ ਕੇ ਜਾ ਤੂੰ।
क्या कभी अंबर से सूर्य बिछड़ता है, क्या कभी बिन बाती।
ਸਤਿ ਸ਼੍ਰੀ ਅਕਾਲ ਸਰ।
ਸਤਿ ਸ੍ਰੀ ਅਕਾਲ ਜੀ, ਬੈਠੋ। ਲੈ ਪੁੱਤਰਾ, ਮੇਰਾ ਇੰਟਰਵਿਊ ਲੈਣ ਦਾ ਥੋੜਾ ਜਿਹਾ ਅਲੱਗ ਤਰੀਕਾ, ਮੈਂ ਪਿਛਲੇ ਸਵਾਲ ਨਾਲ ਪਹਿਲਾਂ ਪੁੱਛਦਾ ਹੁੰਦਾ। ਤਾਂ ਸਭ ਤੋਂ ਪਹਿਲਾਂ ਤੂੰ ਇਹ ਦੱਸ, ਜੇ ਤੈਨੂੰ ਅਸੀਂ ਇਹ ਨੌਕਰੀ ਤੇ ਰੱਖਦੇ ਆ, ਤੂੰ ਕਿੰਨੀ ਤਨਖਾਹ ਲਏਗਾ?
ਲੱਖ ਕੁ ਰੁਪਇਆ ਦੇ ਦਿਓ ਜੀ।
ਅੱਛਾ।
ਲੱਖ ਰੁਪਏ ਨਹੀਂ, ਅਸੀਂ ਤੈਨੂੰ ਦੋ ਲੱਖ ਰੁਪਏ ਦੇਵਾਂਗੇ, ਪਲੱਸ ਇੱਕ ਗੱਡੀ ਦੇਵਾਂਗੇ ਤੇ ਪਲੱਸ ਇੱਕ ਫਲੈਟ ਵੀ ਦੇਵਾਂਗੇ।
ਕਿਉਂ ਮਜ਼ਾਕ ਕਰਦੇ ਹੋ ਸਰ?
ਸ਼ੁਰੂਆਤ ਕਿਹਨੇ ਕੀਤੀ ਆ? ਚੱਲ ਭੱਜ ਇੱਥੋਂ।
ਯਾਰ, ਤੂੰ ਚੰਗਾ ਬੰਦਾ, ਚੱਕ ਕੇ ਤੂੰ ਮੈਨੂੰ ਅਨਫੋਲੋ ਹੀ ਕਰਤਾ ਯਾਰ।
ਉਹ ਯਾਰ, ਅਨਫੋਲੋ ਥੋੜੀ ਕਰਿਆ, ਦੀਵਾਲੀ ਦੀ ਸਫਾਈ ਕਰੀ ਆ। ਉਹ ਕਿੱਥੇ ਆ ਤੂੰ? ਛੇਤੀ ਲੋਕੇਸ਼ਨ ਤੇ ਆ, ਮੈਂ ਘੰਟਾ ਹੋਇਆ ਖੜਿਆ ਯਾਰ।
ਯਾਰ, ਖੜਾ ਤਾਂ ਮੈਂ ਉਰੇ ਆ, ਛੇਤੀ ਆ ਜਾ ਬਾਹਰ ਨੂੰ।
ਉਹ ਬਾਹਰ ਖੜਿਆ ਕੀ ਅੰਬ ਲੈ ਰਹੇ ਆ? ਜਿਹੜੀ ਤੈਨੂੰ ਲੋਕੇਸ਼ਨ ਦਿੱਤੀ ਆ ਯਾਰ, ਉੱਥੇ ਆ ਨਾ ਤੂੰ ਯਾਰ। ਪੈਸੇ ਨਹੀਂ ਦੇਣੇ ਤੈਨੂੰ? ਦਸ ਹਜ਼ਾਰ, ਕਮਾਲ ਦੀ ਗੱਲ ਆ ਯਾਰ, ਫ੍ਰੀ ਥੋੜੀ ਜਾਣਾ ਯਾਰ। ਛੇਤੀ ਆ ਯਾਰ ਲੋਕੇਸ਼ਨ ਤੇ।
ਯਾਰ, ਮੈਨੂੰ ਤਾਂ ਤੇਰਾ ਦਿਮਾਗ ਜਿਹਾ ਹੀ ਖਰਾਬ ਲੱਗਦਾ ਯਾਰ। ਯਾਰ, ਲੋਕੇਸ਼ਨ ਲੋਕੇਸ਼ਨ ਲਾਈ ਹੋਣੇ, ਇਹਦੇ ਉੱਪਰ ਤੇ ਕਿਵੇਂ ਟਮਾਵਾ ਟੈਂਪੂ ਯਾਰ। ਚੱਲ ਬੈਠ ਜਾ ਕੇ।
ਹੁਣ ਇਹਦਾ ਕਿੱਥੋਂ ਫੋਨ ਆ ਗਿਆ? ਹੁਣ ਇਹ ਯਾਰ ਪੈਸੇ ਮੰਗੂਗਾ, ਹੁਣ ਕੀ ਕਰੀਏ? ਹਾਂ, ਐਂ ਕਰਦਾ। ਹੈਲੋ।
ਬਾਈ ਯਾਰ, ਹੁਣ ਤਾਂ ਸਾਲ ਹੋ ਗਿਆ, ਹੁਣ ਤਾਂ ਪੈਸੇ ਮੋੜ ਦੇ।
ਹਾਂਜੀ ਬਾਈ, ਤੇਰੀ ਆਵਾਜ਼ ਨਹੀਂ ਆ ਰਹੀ। Hello hello hello.
रुको जरा, सबर करो।
ਹਾਂਜੀ, ਦੱਸੋ ਕੀ ਬਿਮਾਰੀ ਆ?
ਤੂੰ ਆਪ ਦੇਖ ਕੀ ਬਿਮਾਰੀ ਆ, ਡਾਕਟਰ ਮੈਂ ਆ ਕਿ ਤੂੰ ਆ?
तेरा तो गेम बजाना पड़ेगा।
ਤੇਰੇ ਤਾਂ ਗੁਰਦੇ 'ਚ ਪਥਰੀ ਆ, ਆਪਰੇਸ਼ਨ ਕਰਨਾ ਪੈਣਾ।
ਤੂੰ ਪਾਗਲ ਆ ਡਾਕਟਰ ਆ? ਹੋਇਆ ਤਾਂ ਮੈਨੂੰ ਬੁਖਾਰ ਆ।
ਡਾਕਟਰ ਮੈਂ ਆ ਕਿ ਤੂੰ ਆ? ਚੱਲ ਅੰਦਰ।
ਹੈਲੋ।
ਹੈਲੋ।
ਕੀ ਹਾਲ ਆ ਬਾਈ?
ਵਧੀਆ ਬਾਈ।
ਮੈਂ ਸੁਣਿਆ ਨਵਾਂ ਸਾਈਕਲ ਲੈ ਲਿਆ।
ਹਾਂ ਹਾਂ ਬਾਈ, ਲਿਆ।
ਪਾਰਟੀ ਹੋ ਗਈ?
ਜਦੋਂ ਮਰਜ਼ੀ ਲੈ ਲਈ ਬਾਈ।
ਬਾਈ, ਕੰਮ ਸੀ ਤੇਰੇ ਤੱਕ ਇੱਕ।
ਬੋਲ ਬਾਈ।
ਜਿਹੜਾ ਤੂੰ ਮੇਰੇ ਤੋਂ ਪੰਜ ਸੌ ਰੁਪਇਆ ਉਧਾਰਾ ਲਿਆ ਸੀ, ਉਹ ਮੋੜ ਦਿੰਦਾ ਯਾਰ।
Hello hello.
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 Hello, ਆਵਾਜ਼ ਨਹੀਂ ਆ ਰਹੀ ਬਾਈ, ਹੈਲੋ।
ਅੱਛਾ, ਅ, ਮੈਂ ਨਾ ਚੰਡੀਗੜ੍ਹ ਜਾ ਰਿਹਾ ਸੀ ਘੁੰਮਣ, ਚੱਲੇਗਾ?
ਨਾ ਬਾਈ ਯਾਰ।
ਤੂੰ ਖਰਚਾ ਨਹੀਂ ਕਰਨਾ, ਪੈਸੇ ਸਾਰੇ ਮੈਂ ਲਾਵਾਂਗਾ।
ਵਗ ਜਾਂਗੇ ਵੀਰੇ।
ਉਹ ਯਾਰ, ਪੰਜ ਸੌ ਰੁਪਇਆ ਤਾਂ।
Hello hello.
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 ਅੱਛਾ, ਇਹ ਪੁੱਛ ਰਿਹਾ ਸੀ ਅਜੇ ਦੇ ਵਿਆਹ 'ਚ ਕਿਹੜੇ ਕੱਪੜੇ ਪਾਏਗਾ? ਮੈਂ ਤਾਂ ਕੁੜਤਾ ਪਜਾਮਾ ਪਾਉਂਗਾ ਯਾਰ, ਤੂੰ ਕਿਹੜੇ ਪਾਏਗਾ?
ਬਾਈ, ਪੈਂਟ ਕੋਟ ਪਾਉਂਗਾ।
ਮੰਗਵੇਂ ਪੈਸੇ ਵਾਲੇ ਸਾਲੇ ਪੈਂਟ ਕੋਟੇ ਪਾਇਆ ਕਰਦੇ ਨੇ, ਕਿਸੇ ਦੇ ਪੈਸੇ ਮੋੜਨੇ ਨਹੀਂ, ਕੱਪੜਿਆਂ ਤੇ ਲਾਈ ਮੇਰੇ ਪੈਸੇ ਯਾਰ।
ਹੈਲੋ, ਆਵਾਜ਼ ਨਹੀਂ ਆ ਰਹੀ ਬਾਈ, ਹੈਲੋ ਹੈਲੋ।
ਹੈਲੋ।
ਹੈਲੋ, ਆਵਾਜ਼ ਨਹੀਂ ਆ ਰਹੀ ਬਾਈ, ਹੈਲੋ ਹੈਲੋ। ਇਹਨੂੰ ਸਾਲੇ ਨੂੰ ਪੈਸੇ ਬਿਨਾ ਕੰਮ ਨਹੀਂ ਹੋਰ ਕੋਈ।
ਬਾਈ, ਬਾਈ, ਬਾਈ।
ਕੀ ਹੋਇਆ ਬਾਈ?
ਤੇਰੇ ਲਈ ਇੱਕ ਦੁੱਖ ਖਬਰੀ ਆ, ਇੱਕ ਖੁਸ਼ਖਬਰੀ ਆ।
ਖੁਸ਼ਖਬਰੀ ਦੱਸ।
ਤੇਰੇ ਬਾਪੂ ਨੂੰ ਦੋ ਕਰੋੜ ਦੀ ਲੋਟਰੀ ਲੱਗ ਗਈ।
ਹੈ ਓਏ, ਸਭ ਤੋਂ ਪਹਿਲਾਂ ਫੋਰਚੂਨਰ ਲਵਾਂਗੇ, ਮੈਂ ਚੱਲਿਆ।
ਉਹ ਦੂਜੀ ਤਾਂ ਸੁਣ ਜਾ।
रुको जरा।
ਉਹ ਹਾਂ, ਛੇਤੀ ਦੱਸ।
ਤੇਰੇ ਬਾਪੂ ਨੇ ਤੈਨੂੰ ਸਾਰੇ ਕਾਸੇ ਤੋਂ ਬੇਦਖਲ ਕਰਤਾ।
ਉਹ ਕੀ ਆ ਯਾਰ ਤੇਰਾ ਵੀ, ਇਹ ਤੁਹਾਡਾ ਰੋਜ਼ ਦਾ ਕੰਮ ਹੋ ਗਿਆ, ਸਾਰਾ ਖੇਤ ਵੱਢ ਵੱਢ ਵਿਚਰ ਲਾ ਲਿਆ ਤੁਸੀਂ।
ਉਹ ਤੂੰ ਲੰਘ ਜਾ, ਲੰਘ ਜਾ ਯਾਰ, ਆਪਣਾ ਕੰਮ ਕਰ ਜਾ ਕੇ ਯਾਰ।
ਮੈਨੂੰ ਲੱਗਦਾ ਤੇਰਾ ਹੀਲਾ ਕਰਨਾ ਹੀ ਪੈਣਾ, ਐਵੇਂ ਨੀ ਤੂੰ ਸੂਤ ਆਂਦਾ।
ਤੂੰ ਜਾ ਜਾ ਯਾਰ, ਤੇਰੇ ਵਰਗੇ ਬਥੇਰੇ ਦੇਖੇ ਨੇ, ਐਂ ਵੱਟਾਂ ਵੱਢ ਵੱਢ ਕੇ ਕਿੱਲੇ ਤੋਂ ਕਿੱਲੇ ਬਣਾਏ ਨੇ।
ਉਹ ਕਿਵੇਂ ਗੁੱਸਾ ਜਿਹਾ ਮੂੰਹ ਕਰ ਰੱਖਿਆ ਓਏ?
ਯਾਰ ਕੀ ਦੱਸਾਂ ਯਾਰ, ਗੁਰਵਿੰਦਰ ਨੇ ਲਹੂ ਪੀ ਲਿਆ ਯਾਰ, ਸਾਰੀਆਂ ਵੱਟਾਂ ਵੱਢ ਵੱਢ ਮੇਰੇ ਖੇਤ ਦੀਆਂ ਆਪਣੇ ਚ ਰਲਾ ਲੀਆਂ ਯਾਰ।
ਕੋਈ ਨਾ, ਕਰ ਦਿੰਨੇ ਆ ਉਹਦਾ ਵੀ ਹੀਲਾ। ਕੱਲ ਹੀ ਪਰਚਾ ਪਿਆ ਮੇਰੇ ਤੇ, ਇੱਕ ਬੋਤਲ ਤੇ ਇੱਕ ਮੁਰਗਾ ਲੱਗੂ।
ਬਾਈ, ਬੋਤਲਾਂ ਚਾਹੇ ਦੋ ਲੈ ਲਈ, ਪਰ ਉਹਦਾ ਹੀਲਾ ਕਰ ਦੇ ਮੇਰਾ ਵੀਰ।
ਚੱਲ ਆ ਜਾ, ਕਰ ਦਿੰਨੇ ਆ।
ਚੱਲ।
ਓਏ ਕੀ ਚੱਕਰ ਆ, ਤੂੰ ਬੱਟਾ ਵੱਢੀ ਜਾਣਾ? ਜਿੱਧਰ ਨੂੰ ਬਾਈ ਕਹਿੰਦਾ ਨਾ ਚੁੱਪ ਕਰਕੇ ਉਧਰ ਨੂੰ ਵੱਟ ਪਾ ਦੇ। ਕਰ ਲਈ ਪਰਚਾ ਪਿਆ ਮੇਰੇ ਤੇ ਇੱਕ।
ਬਈ ਕਾਹਦਾ ਪਰਚਾ ਪਿਆ ਤੇਰੇ ਤੇ?
ਤੈਂ ਅੰਬ ਲੈਣੇ ਨੇ, ਪਰਚਾ ਕਾਹਦਾ ਪਿਆ? ਜਿੱਧਰ ਨੂੰ ਤੈਨੂੰ ਵੱਟ ਗਿਆ ਉਧਰ ਨੂੰ ਪਾ।
रुको जरा,
ਉਹ ਬਾਈ ਛੱਡ ਦੇ ਛੱਡ ਦੇ ਵੀਰੇ ਯਾਰ, ਕੱਲ ਯਾਰ ਬਿਜਲੀ ਦੀ ਕੁੰਡੀ ਫੜੀ ਗਈ ਮੇਰੇ ਤਾਂ, ਉਹਦਾ ਪਰਚਾ ਪਿਆ ਸੀ।
ਬਗਜੇ ਸਾਲੇ ਬਣੇ ਆ ਪਰਚਿਆਂ ਦੇ।
ਸਾਰੇ ਪਿੰਡ ਨੇ ਅੱਜ ਸਹਿਮਤੀ ਨਾਲ ਪਿੰਡ ਦਾ ਨੌਜਵਾਨ ਮੁੰਡਾ ਸਰਪੰਚ ਚੁਣਿਆ ਜੀ। ਹੁਣ ਸਰਪੰਚ ਸਾਹਿਬ ਤੁਹਾਡੇ ਮੂਹਰੇ ਆਪਣੇ ਵਿਚਾਰ ਸਾਂਝੇ ਕਰਨਗੇ।
और अभी तो रुको।
ਧੰਨਵਾਦ, ਧੰਨਵਾਦ, ਧੰਨਵਾਦ। ਉਹ ਅੱਗੇ ਵੀ ਬੋਲ ਲੈ ਕੁਛ।
ਉਹ ਤੂੰ ਛੱਡ ਲੈ, ਮੈਨੂੰ ਜਰਦਾ ਲਾਉਣ ਦੇ, ਤੂੰ ਬੋਲ।
ਸਰਪੰਚ ਸਾਹਿਬ
ਜ਼ਿੰਦਾਬਾਦ,
ਜ਼ਿੰਦਾਬਾਦ,
ਸਰਪੰਚ ਸਾਹਿਬ
ਜ਼ਿੰਦਾਬਾਦ,
ਜ਼ਿੰਦਾਬਾਦ,
ਸਰਪੰਚ ਸਾਹਿਬ
ਜ਼ਿੰਦਾਬਾਦ,
ਜ਼ਿੰਦਾਬਾਦ।
ਸਰਪੰਚ ਸਾਹਿਬ।
ਜ਼ਿੰਦਾ।
ਮੇਰੇ ਸਾਲੇ ਦੇ ਤੇਰੇ ਨਾਲ ਦੇ ਦਿੱਲੀ ਦੱਖਣ ਪਹੁੰਚ ਗਏ, ਤੂੰ ਹਲੇ ਤੱਕ ਮੰਜੇ ਨਾਲੇ ਲੱਗਿਆ ਪਿਆ, ਉੱਠਦਾ ਨਹੀਂ?
ਉੱਠ ਜਾਂਦੇ ਆ ਬਾਪੂ ਯਾਰ, ਦਿੱਲੀ ਜਾ ਕੇ ਵੈਸੇ ਆਪਾਂ ਨੇ ਕਰਨਾ ਕੀ ਆ?
ਉਹ ਤੂੰ ਵੀ ਡੱਕਾ ਤੋੜਦਾ ਕੋਈ ਕੋ ਸਾਰਾ ਮੇਰੇ ਗਲੇ ਪਿਆ ਹੋਇਆ। ਇੱਕ ਇਹ ਦੱਦ ਲੱਗ ਗਿਆ ਮੈਨੂੰ ਯਾਰ। ਉਹ ਇੱਧਰ ਨੂੰ ਮਰ ਮੇਰੇ ਵਾਂਗੂ, ਕੀ ਕਰੀ ਜਾਂਦਾ ਤੂੰ? ਸਾਲੇ ਤੈਨੂੰ ਹਲੇ ਤੱਕ ਪੂਣੀ ਨਹੀਂ ਕਰਾਣੀ ਆਈ। ਜਾਂ ਤਾਂ ਜੁਲਫਾ ਕਟਾ ਕਟਾ ਕੇ ਰੱਖੀਆਂ ਹੋ ਜੱਟਾ ਪਾਲੇ ਨੇ। ਕਿੰਨੀ ਵਾਰ ਕਿਹਾ ਪੱਗ ਬੰਨ ਲਿਆ ਕਰ। ਇੱਧਰ ਨੂੰ ਚੱਲ, ਉਹ ਇੱਧਰ ਨੂੰ ਆ ਜਾ, ਇੱਧਰ ਨੂੰ ਵੱਟ ਗਿੱਲੀ ਆ। ਹਾਂ ਇੱਧਰ ਨੂੰ ਹੋ ਗਿਆ ਜਾ। ਸਵੇਰ ਦਾ ਚਾਰ ਵਜੇ ਦਾ ਲੱਗ ਰਿਹਾ ਮੈਂ ਖੇਤਾਂ ਨੂੰ ਪਾਣੀ ਲਾਣ, ਤੈਨੂੰ ਹੁਣ ਜ਼ਿਆਦਾ ਹੈ ਵੀ ਚਾਹ ਦੇ ਕੇ ਆਣੀ ਆ। ਸਾਲੇ ਤੁਸੀਂ ਬਾਪੂ ਦੀ ਕਦਰ ਨਹੀਂ ਕਰਦੇ, ਮੇਰੇ ਤੋਂ ਬਾਅਦ ਪਤਾ ਲੱਗੂ ਤੁਹਾਨੂੰ ਵੀ ਖੇਤੀ ਕਿਵੇਂ ਹੁੰਦੀ ਆ। ਉਹ ਤੋਂ ਇੱਕ ਖੁੱਦ ਨਹੀਂ ਸਾਂਭਿਆ ਜਾਣਾ। ਜਾਂ ਗੇੜਾ ਮਾਰ ਕੇ ਆ, ਜੇ ਭਰ ਗਿਆ ਹੋਇਆ ਕਹਿ ਦੂਜੇ ਕਿਆਰੇ 'ਚ ਪਾਣੀ ਲਾ ਦੀ। ਤੇਰੇ ਲਾਂਬੇ ਬਹੁਤ ਆਉਣ ਲੱਗੇ ਪੁੱਤਰਾ ਸਕੂਲ ਚੋਂ, ਸੁਧਰ ਜਾ, ਤੈਨੂੰ ਪਤਾ ਨਹੀਂ ਪਰ ਸਰਵਿਸ ਕਿਵੇਂ ਹੁੰਦੀ ਆ। ਉਹ ਕਿੱਧਰ ਮੂੰਹ ਚੱਕੀ ਜਾਂਦਾ? ਇਹਨਾਂ ਬੇਲਾਂ 'ਚ ਪਾਣੀ ਪਾ ਦੇ, ਤੇਰੀਆਂ ਮਾਮਾ 'ਚ ਸੁੱਕੀਆਂ ਪਈਆਂ ਨੇ। ਆਪਣੇ ਆਪ ਵੀ ਡੱਕਾ ਤੋੜ ਲਿਆ ਕਰ, ਦੇਖ ਲਿਆ ਕਰੋ ਵੀ ਘਰ 'ਚ ਕੀ ਹੋ ਰਿਹਾ ਕੀ ਨਹੀਂ ਹੋਇਆ। ਸਾਰਾ ਦਿਨ ਉਹ ਲੰਡਰਾਂ ਨਾਲ ਫਿਰੀ ਜਾਂਦਾ, ਉਹਨਾਂ ਨੇ ਤੈਨੂੰ ਕੁਛ ਨਹੀਂ ਦੇਣਾ, ਕੰਮ ਤਾਂ ਕਰਦੇ ਹੀ ਆਣਗੇ। ਉਹ ਦੀਪ ਜਾਂ ਬੀੜ 'ਚੋਂ ਨਿੰਮ ਵਾਲੀ ਦਾਤਣ ਲੈ ਕੇ ਆ, ਦਾਤਣ ਕਰਾਂਗੇ। ਸਾਰੀਆਂ ਜਾੜਾਂ ਖਾ ਲੀਆਂ ਮੇਰੇ ਸਾਲੇ ਕੀੜਿਆਂ ਨੇ।
ਉਹ ਯਾਰ ਮੇਰੇ ਤੋਂ ਨਹੀਂ ਹੁੰਦਾ ਯਾਰ ਕੰਮ ਯਾਰ, ਮੈਂ ਗਾਲਾਂ ਖਾਣ ਵਾਸਤੇ ਜੰਮਿਆ ਯਾਰ? ਸਾਰਾ ਦਿਨ ਕਦੇ ਇਹ ਕਰਦੇ ਕਦੇ ਉਹ ਕਰਦੇ, ਮੁੰਡਾ ਜੰਮਿਆ ਤੁਸੀਂ ਨੌਕਰ ਜੰਮਿਆ, ਪਤਾ ਨਹੀਂ ਕੀ ਖਾਂਦਾ ਸਵੇਰੇ ਸਵੇਰੇ ਬੁੜਾ।
ਕੱਲ ਮੇਰੇ ਘਰੇ ਐਮਐਲਏ ਸਾਹਿਬ ਵੋਟ ਮੰਗਣ ਆ ਗਏ, ਮੈਨੂੰ ਬੋਤਲ ਦੇ ਕੇ ਕਹਿੰਦੇ ਵੋਟ ਹਮਕੋ ਦੇਣਾ।
ਅੱਛਾ, ਫਿਰ ਤੈਂ ਕੀ ਕਿਹਾ ਬਈ?
ਕਹਿਣਾ ਕਿ ਦੀ ਮੈਨੂੰ ਚੜਿਆ ਗੁੱਸਾ, ਮੈਂ ਸਾਲੇ ਨੂੰ ਸਾਫ਼-ਸਾਫ਼ ਕਹਿਤਾ ਕਿ ਮੇਰੇ ਘਰੇ ਬੋਤਲ ਬੋਤਲ ਦੇਣ ਦੀ ਲੋੜ ਨਹੀਂ।
ਵਧੀਆ ਕਰਿਆ।
रुको जरा।
ਮੈਂ ਕਿਹਾ ਸਾਲੇ ਨੂੰ ਜਾ ਕੇ ਪੇਟੀ ਲੈ ਕੇ ਆਓ, ਵੋਟ ਛੋਟੀ ਮੋਟੀ ਛੇ ਆ ਸਾਲੀ, ਉਹਦੇ ਸਿਰ ਤੇ ਸਾਰਾ ਦੇਸ਼ ਚੱਲਦਾ।
ਚੱਲ ਸਾਲਾ।
ਬਾਈ ਯਾਰ ਦੇਖੀ, ਫੋਨ ਗਿਰ ਗਿਆ ਸੀਗਾ ਯਾਰ।
ਕਿੱਥੇ ਗਿਰਿਆ ਸੀ ਬਾਈ?
ਲੈਟਰਿੰਗ 'ਚ।
ਬਾਈ ਕੀ ਹੋ ਗਿਆ ਯਾਰ? ਪੈਂਚਰ ਹੋ ਗਿਆ?
ਨਾ ਬਾਈ ਯਾਰ।
ਤੇਲ ਮੁੱਕ ਗਿਆ?
ਨਾ ਬਾਈ ਯਾਰ, ਚਾਬੀ ਖੋ ਗਈ।
ਉਹ ਆ ਲਾ ਕੇ ਦੇਖ ਲੈ ਚਾਬੀ, ਕਈ ਵਾਰ ਲੱਗ ਜਾਂਦੀ ਹੁੰਦੀ ਆ।
ਅੱਛਾ।
ਲੱਗ ਗਈ ਬਾਈ ਯਾਰ, thank you ਯਾਰ।
ਸਾਲਿਆ ਮੇਰਾ ਮੋਟਰਸਾਈਕਲ ਚੋਰੀ ਕਰਦਾ, ਮੇਰਾ ਮੋਟਰਸਾਈਕਲ ਚੋਰੀ ਕਰਦਾ, ਖੜ ਜਾ ਸਾਲਿਆ।
ਤੇਰੀ ਜੇਬ 'ਚ ਜਿਹੜੇ ਦੋ ਹਜ਼ਾਰ ਰੱਖਿਆ, ਫਟਾਫਟ ਕੱਢ।
ਬਾਈ ਯਾਰ ਮੇਰੀ ਗੇਜ 'ਚ ਦੋ ਹਜ਼ਾਰ ਰੁਪਏ ਦੀ, ਉਹਨੂੰ ਕਿਵੇਂ ਪਤਾ ਲੱਗ ਗਿਆ?
ਮੈਂ ਮੇਰੇ ਸਾਲੇ ਥੱਪੜ ਕਿਵੇਂ ਮਾਰਿਆ? ਹੁਣ ਇਹ ਤਾਂ ਫੈਸਲਾ ਸਰਪੰਚ ਸਾਹਿਬ ਕਰਨਗੇ। ਚੱਲ ਸਰਪੰਚ ਸਾਹਿਬ ਕੋਲ। ਸਰਪੰਚ ਸਾਹਿਬ, ਇਹਨੇ ਮੇਰੇ ਥੱਪੜ ਮਾਰਿਆ, ਸਾਡਾ ਫੈਸਲਾ ਕਰੋ।
ਫੈਸਲਾ ਬਰਾਬਰ ਹੋਏਗਾ, ਜਾਂ ਤਾਂ ਇਹਨੂੰ ਦਸ ਰੁਪਏ ਦੇ ਦੇ ਜਾਂ ਇਹ ਤੋਂ ਥੱਪੜ ਖਾ ਲਾ।
ਸਰਪੰਚ ਸਾਹਿਬ, ਪੈਸੇ ਤਾਂ ਹੈਗੇ ਨਹੀਂ, ਐਂ ਕਰਿਓ ਤੁਸੀਂ ਥੱਪੜ ਹੀ ਮਰਵਾ ਦਿਓ ਜੀ।
ਮਾਰ ਵੀ ਥੱਪੜ ਇਹਦੇ।
ਆਹ ਲਓ ਸਰਪੰਚ ਸਾਹਿਬ, ਜਾਂਦੇ ਜਾਂਦੇ ਪੰਜਾਹ ਰੁਪਏ ਲੱਭੇ ਸੀ, ਮੈਂ ਸੋਚਿਆ ਇੱਥੇ ਹੀ ਖਰਚ ਕਰ ਜਾਂ। ਆਹ ਤੀਹ ਰੁਪਏ ਤੁਸੀਂ ਰੱਖ ਲਓ, ਵੀਹ ਰੁਪਏ ਇਹਨੂੰ ਦੇ ਦਿਓ।
रुको जरा।
ਵੀਹ ਰੁਪਏ ਮੇਰੇ ਵੀ ਤੁਸੀਂ ਰੱਖ ਲਓ।